ਲੁਧਿਆਣਾ ਨਜ਼ਦੀਕ ਡੇਹਲੋਂ ਨਜ਼ਦੀਕ ਨਹਿਰ ਦੇ ਕੰਢਿਓਂ ਹਥਿਆਰ ਮਿਲੇ ਨੇ। ਹਥਿਆਰਾਂ ਦੇ ਵਿੱਚ ਤਿੰਨ Rocket launcher, ਅਠਾਈ pistol, ਗਿਆਰਾਂ magazine ਅਤੇ Revolver ਬਰਾਮਦ ਕੀਤੇ ਗਏ ਨੇ। ਇਹ ਹਥਿਆਰ UK, ਜਰਮਨੀ ਤੇ ਕੈਨੇਡਾ ਦੇ ਬਣੇ ਦੱਸੇ ਜਾ ਰਹੇ ਨੇ। ਪਹਿਲਾਂ ਵੀ ਇਸ ਨਹਿਰ ਦੇ ਕੰਢੇ ਤੋਂ ਹਥਿਆਰ ਮਿਲੇ ਸਨ। ਉਸ ਵੇਲੇ ਉਨੱਤੀ ਅਪ੍ਰੈਲ ਨੂੰ, ਯਾਨੀ ਕਿ ਇੱਕ ਦਿਨ ਪਹਿਲਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਦਿਨ ਉਨੱਤੀ ਅਪ੍ਰੈਲ ਨੂੰ ਭਾਰੀ ਮਾਤਰਾ ਵਿੱਚ ਹਥਿਆਰ ਬਰਾਮਦ ਹੋਏ ਸਨ। ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਇਰਵਿੰਦਰ ਸਿੰਘ ਆਹਲੂਵਾਲੀਆ। ਇਰਵਿੰਦਰ, ਕੀ ਇਹ ਪੂਰਾ ਮਾਮਲਾ, ਕਿੱਥੋਂ ਹਥਿਆਰ ਬਰਾਮਦ ਹੋਏ ਨੇ, ਆਖਿਰ ਕਿਸ ਦੇ ਦੱਸੇ ਜਾ ਰਹੇ ਨੇ?
ਜੀ ਜੀਵਿਕਾ, ਜੇ ਅੱਜ ਹਥਿਆਰ ਮਿਲਨੇ ਡੇਹਲੋਂ ਨਹਿਰ ਦੇ ਕੰਢਿਓਂ ਮਿਲੇ ਨੇ। ਇਸੇ ਤਰ੍ਹਾਂ ਉਨੱਤੀ ਅਪ੍ਰੈਲ ਨੂੰ ਵੀ ਇੱਥੇ ਹੀ ਹਥਿਆਰ ਮਿਲੇ ਸੀਗੇ। ਪੰਜਾਬ ਦੇ ਵਿੱਚ ਹਥਿਆਰਾਂ ਦਾ ਜ਼ਖੀਰਾ ਬਾਰ-ਬਾਰ ਮਿਲਣਾ ਕਿਸੇ ਗੱਲ ਵੱਲ ਸੰਕੇਤ ਕਰਦਾ ਹੈ ਕਿ ਜੋ ਅੱਤਵਾਦ ਵੇਲੇ ਦੇ ਸਮੇਂ ਦੇ ਹਥਿਆਰ ਪਏ ਨੇ, ਆਰਡੀਐਕਸ ਪਿਆ ਹੈ, ਉਹ ਇੱਥੋਂ ਹੁਣ ਮਿਲਣਾ ਸ਼ੁਰੂ ਹੋਇਆ ਹੈ। ਇਸ ਤੋਂ ਕੁਝ ਹੀ ਦਿਨ ਪਹਿਲਾਂ ਜਿਸ ਤਰ੍ਹਾਂ ਜੂਨ ਚਾਰ ਤੇ ਜੂਨ ਦਸ ਨੂੰ ਸਿੱਧਵਾਂ, ਲੁਧਿਆਣਾ ਦੇ ਨੇੜੇ ਜੋ ਪਿੰਡ ਹੈ, ਉੱਥੋਂ ਵੀ ਕੁਝ ਹਥਿਆਰ ਤੇ ਆਰਡੀਐਕਸ ਮਿਲੇ ਸੀਗੇ। ਉਹਦੇ ਵਿੱਚ ਆਰਡੀਐਕਸ ਕਾਰਟ੍ਰਿਜਸ, ਏ ਕੇ ਸੰਤਾਲੀ ਰਾਈਫਲ, ਗ੍ਰਨੇਡਸ ਤੇ ਮੈਗਜ਼ੀਨ, ਹੋਰ ਬਹੁਤ ਕੁਝ, ਚਾਰ ਸੌ ਦੇ ਕਰੀਬ ਡੈਟੋਨੇਟਰਸ ਵੀ ਮਿਲੇ ਸੀਗੇ। ਔਰ ਅੱਜ ਜੋ ਡੇਹਲੋਂ ਨਹਿਰ ਦੇ ਕੰਢੇ ਦੁਬਾਰਾ ਹਥਿਆਰ ਮਿਲਣ ਦਾ ਮਿਲਣ ਦਾ ਜੋ ਚੀਜ਼ ਹੈ, ਉਹ ਜ਼ਰੂਰ ਕਿਸੇ ਗੱਲ ਵੱਲ ਸੰਕੇਤ ਕਰਦਾ ਹੈ ਕਿ ਇਹ ਹਥਿਆਰ ਜੋ ਅੱਤਵਾਦ ਦੇ ਸਮੇਂ ਪੰਜਾਬ ਦੇ ਵਿੱਚ ਆਏ ਸੀਗੇ, ਉਹ ਦੱਬੇ ਹੋਏ ਸੀਗੇ ਔਰ ਉਹ ਇਹਨਾਂ ਇਸ ਵੇਲੇ ਮਿਲ ਰਹੇ ਨੇ। ਜੀ
ਇਰਵਿੰਦਰ, ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਥਿਆਰ ਬਰਾਮਦ ਹੋ ਚੁੱਕੇ ਨੇ ਤੇ ਹੁਣ ਦੁਬਾਰਾ ਹਥਿਆਰ ਬਰਾਮਦ ਹੋਏ ਨੇ, ਕੀ ਮਨਸੂਬੇ ਲੱਗਦੇ ਨੇ, ਕੀ ਤੁਹਾਨੂੰ ਜਾਣਕਾਰੀ ਹਾਸਲ ਹੋਈ ਹੈ ਇਸ ਬਾਬਤ?
ਜੀਵਿਕਾ, ਮੈਂ ਪਹਿਲਾਂ ਜਿਸ ਤਰ੍ਹਾਂ ਉੱਥੇ ਪਹੁੰਚ ਕੇ ਦੇਖਿਆ ਸੀਗਾ ਤਾਂ ਉੱਥੇ ਇਹੀ ਦੇਖਣ ਨੂੰ ਮਿਲਿਆ ਸੀ ਕਿ ਜੋ ਹਥਿਆਰ ਨੇ ਕੁਝ ਪੁਰਾਣੇ ਵੀ ਨੇ ਔਰ ਹੋ ਸਕਦਾ ਹੈ ਅੱਤਵਾਦ ਵੇਲੇ ਦਾ ਜੋ ਸਮਾਂ ਸੀ ਉਸ ਵੇਲੇ ਦੇ ਹਥਿਆਰ ਦਬਾਏ ਗਏ ਹੋਏ ਨੇ, ਕਿਉਂਕਿ ਜਦੋਂ ਮਿਲੀਟੈਂਸੀ ਸੀਗੀ ਪੰਜਾਬ ਦੇ ਵਿੱਚ ਤਾਂ ਉਸ ਵੇਲੇ ਅੱਤਵਾਦੀ ਜੋ ਸੀਗੇ ਜਾਂ ਕੋਈ ਐਕਸਟ੍ਰੀਮਿਸਟ ਸਿੱਖ ਆਰਗੇਨਾਈਜੇਸ਼ਨ ਸੀਗੀਆਂ, ਉਹ ਹਥਿਆਰ ਦਬਾ ਕੇ ਰੱਖ ਦਿੰਦੀਆਂ ਸੀਗੀਆਂ ਔਰ ਕਿਤੇ ਨਾ ਕਿਤੇ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੀਆਂ ਸੀਗੀਆਂ ਜਦੋਂ ਕਿਤੇ ਜ਼ਰੂਰਤ ਪੈਂਦੀ ਸੀਗੀ।
ਜੀ
ਉਸ ਤੋਂ ਬਾਅਦ ਕਈ ਬੰਬ ਧਮਾਕੇ ਵੀ ਹੋਏ ਨੇ ਪੰਜਾਬ ਦੇ ਵਿੱਚ ਔਰ ਕਈ ਥਾਂ ਤੇ ਅਟੈਕ ਹੋਏ ਨੇ। ਉਹੀ ਹਥਿਆਰ ਜੋ ਨੇ, ਸ਼ੱਕ ਇਹ ਸਮਝਿਆ ਜਾ ਰਿਹਾ ਕਿ ਉਹੀ ਹਥਿਆਰ ਹੁਣ ਮਿਲ ਰਹੇ ਨੇ। ਜੀ
ਇਰਵਿੰਦਰ, ਪੁਲਿਸ ਇਸ ਮਾਮਲੇ ਵਿੱਚ ਕੀ ਕਰੀ ਪੁਲਿਸ?
ਜੀ ਪੁਲਿਸ ਨੂੰ ਜਿਸ ਤਰ੍ਹਾਂ ਮੈਂ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਸਿੱਧਵਾਂ ਕਲਾਂ ਪਿੰਡ ਦੇ ਨਜ਼ਦੀਕ ਜੋ ਤਲਾਬ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀਗੀ, ਜਦੋਂ ਸਰਪੰਚ ਨੇ ਤਲਾਬ ਨੂੰ ਸਾਫ਼ ਕਰਵਾਉਣਾ ਸ਼ੁਰੂ ਕੀਤਾ ਸੀਗਾ ਤਾਂ ਉੱਥੋਂ ਹਥਿਆਰ ਮਿਲੇ, ਤਾਂ ਪੁਲਿਸ ਇੱਕਦਮ ਉੱਥੇ ਪਹੁੰਚੀ ਔਰ ਉੱਥੋਂ ਹਥਿਆਰਾਂ ਦਾ ਜੋ ਜ਼ਖੀਰਾ ਹੈ ਉਹਨਾਂ ਨੇ ਬਰਾਮਦ ਕੀਤਾ।
ਜੀ।
ਇਸੇ ਤਰੀਕੇ ਨਾਲ ਹੁਣ ਜਿਸ ਤਰ੍ਹਾਂ ਅੱਜ ਡੇਹਲੋਂ ਤੋਂ ਇਨਫੋਰਮੇਸ਼ਨ ਮਿਲੀ ਹੈ ਕਿ ਹਥਿਆਰ ਪਏ ਨੇ, ਤਾਂ ਉੱਥੇ ਵੀ ਪੁਲਿਸ ਪਹੁੰਚ ਕੇ ਉਹਨਾਂ ਨੂੰ ਕੋਸ਼ਿਸ਼ ਕਰ ਰਹੀ ਹੈ ਕਿ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਾਏ, ਫੋਰੈਂਸਿਕ ਲੈਬ ਦੇ ਵਿੱਚ ਭੇਜੇ ਕਿ ਕਦੋਂ ਦੇ ਹਥਿਆਰ ਨੇ, ਕਿੱਥੋਂ ਆਏ ਨੇ, ਕਿਸ ਤਰ੍ਹਾਂ ਦੇ ਨੇ।